ਮੇਰੀ ਰਾਜਕੁਮਾਰਾਂ ਵਰਗੀ ਜ਼ਿੰਦਗੀ। ਮੇਰੀ ਜ਼ਿੰਦਗੀ ਰਾਜਕੁਮਾਰਾਂ ਵਰਗੀ, ਰਾਜਕੁਮਾਰਾਂ ਵਰਗੇ ਮੇਰੇ ਸ਼ੌਂਕ। ਮੇਰੀ ਜ਼ਿੰਦਗੀ ਐਸ਼ ਮਸਤੀ ਵਰਗੀ, ਐਸ਼ ਮਸਤੀ ਕਰਵਾਉਂਦੇ ਮੇਰੇ ਮਾਂ ਪਿਓ। ਮੈਂ ਚਾਦਰ ਤੋਂ ਵੀ ਬਾਹਰ ਨਿਕਲ ਜਾਂਦਾ ਜਦ ਤੱਕ ਮੇਰਾ ਪਿਓ ਪੁਗਾਉਂਦਾ ਮੇਰੇ ਸ਼ੌਂਕ। ਮੇਰਾ ਜੋ ਵੀ ਮਨ ਕਰਦਾ ਮੈਨੂੰ ਉਹੀ ਖਾਣ ਨੂੰ ਮਿਲ ਜਾਂਦਾ। ਮੇਰੀ ਮਾਂ ਨਿਖਾਰਦੀ ਮੈਨੂੰ ਹਰ ਰੋਜ਼। ਮੇਰੇ ਸਿਰ ਤੇ ਮਿੱਟੀ ਨਾ ਪੈਣ ਦਵੇ, ਮੈਂ ਮਾਂ ਦੀ ਬੁੱਕਲ ਵਿੱਚ ਲੁਕ ਜਾਂਦਾ। ਮੇਰੇ ਪੈਰਾਂ ਨੂੰ ਤਕਲੀਫ ਨਾ ਪਵੇ, ਮੇਰਾ ਪਿਓ ਆਪਣੇ ਮੋਢਿਆਂ ਤੇ ਮੈਨੂੰ ਚੱਕ ਲੈਂਦਾ। ਮੈਨੂੰ ਫਿਕਰ ਨਾ ਕੋਈ, ਮੇਰਾ ਜੋ ਵੀ ਮਨ ਮੈਂ ਉਹੀ ਮੰਗ ਲੈਂਦਾ। ਅੱਖ ਮੀਚ ਕੇ ਮੇਰਾ ਪਿਓ ਮੇਰੀ ਹਰ ਜਿੱਦ ਪੂਰੀ ਕਰ ਦਿੰਦਾ। ਮੇਰੀ ਜ਼ਿੰਦਗੀ ਰਾਜਕੁਮਾਰਾਂ ਵਰਗੀ, ਰਾਜਕੁਮਾਰਾਂ ਵਰਗੇ ਮੇਰੇ ਸ਼ੌਂਕ। ਮੇਰੀ ਜ਼ਿੰਦਗੀ ਐਸ਼ ਮਸਤੀ ਵਰਗੀ, ਐਸ਼ ਮਸਤੀ ਕਰਵਾਉਂਦੇ ਮੇਰੇ ਮਾਂ ਪਿਓ। ਬਾਪ ਦੇ ਕੱਪੜੇ ਫਟੇ ਪੁਰਾਣੇ, ਮੈਨੂੰ ਹਰ ਸਾਲ ਨਵਾਂ ਲੀੜਾ ਲਿਆ ਦਿੰਦਾ। ਮਾਂ ਮੇਰੀ ਭਾਵੇਂ ਭੁੱਖੀ ਹੋਵੇ, ਮੇਰੇ ਮੂੰਹ ਵਿੱਚ ਦਾਣਾ ਹਮੇਸ਼ਾ ਰਹਿੰਦਾ। ਕੀ ਮਿੱਠਾ ਕੀ ਕੌੜਾ ਕੁਝ ਮਾਂ ਨੂੰ ਨਾ ਪਤਾ, ਉਹ ਮੇਰਾ ਢਿੱਡ ਭਰ ਕੇ ਖੁਦ ਵੀ ਰੱਜ ਜਾਂਦੀ। ਖੁਦ ਭਾਵੇਂ ਇਕੱਲੀ ਲੂਣ ਨਾਲ ਰੋਟੀ ਖਾਂਦੀ, ਪਰ ਮੈਨੂੰ ਹਰ ਸਵਾਦ ਦਾ ਚਸਕਾ ਪਾ ਜਾਂਦੀ। ਮੇਰਾ ਚੁੰਮ ਕੇ ਮੱਥਾ ਮੇਰਾ ਸ਼ਿੰਗਾਰ ਕਰਦੀ, ਮੈਨੂੰ ਸਭ ਤੋਂ ਸੋਹਣਾ ਰਾਜਕੁਮਾਰ ਬਣਾਉਂਦੀ। ਇਸ ਦੁਨੀਆ ਦੀ ਸੈਰ ਮੇਰਾ ਪਿਓ ਕਰਵਾਉਂਦਾ, ਖੁਦ ਭਾਵੇਂ ਇਹ ਫਿਰਨੀ ਟੱਪੀ ਵੀ ਨਾ ਹੋਣੀ। ਮੇਰੀ ਜ਼ਿੰਦਗੀ ਰਾਜਕੁਮਾਰਾਂ ਵਰਗੀ, ਰਾਜਕੁਮਾਰਾਂ ਵਰਗੇ ਮੇਰੇ ਸ਼ੌਂਕ। ਮੇਰੀ ਜ਼ਿੰਦਗੀ ਐਸ਼ ਮਸਤੀ ਵਰਗੀ, ਐਸ਼ ਮਸਤੀ ਕਰਵਾਉਂਦੇ ਮੇਰੇ ਮਾਂ ਪਿਓ। ਜੇ ਅੱਜ ਵੀ ਮੈਂ ਰਾਜਕੁਮਾਰ ਬਣ ਕੇ ਘੁੰਮਾਂ, ਇਹ ਕਿਰਪਾ ਬਸ ਮੇਰੇ ਮਾਂ ਪਿਓ ਦੀ। ਮੈਂ ਸਾਰੀ ਜ਼ਿੰਦਗੀ ਇਹ ਕਰਜ਼ ਨਹੀਂ ਚੁਕਾ ਸਕਦਾ, ਭਾਵੇਂ ਜਿੱਤ ਲਵਾਂ ਇਹ ਦੁਨੀਆ ਸਾਰੀ। ਜੇ ਰੱਬ ਤੂੰ ਵੇ ਦੇਖਣਾ ਤਾਂ ਦੇਖ ਨਿਗਾਹ ਮਾਂ ਪਿਓ ਦੀ। ਜੇ ਸੇਵਾ ਤੂੰ ਕਰਨੀ ਚਾਹੁੰਦਾ ਤਾਂ ਕਰ ਸੇਵਾ ਆਪਣੇ ਮਾਂ ਪਿਓ ਦੀ। ਤੂੰ ਬਣ ਰਾਜਕੁਮਾਰ ਆਪਣੇ ਮਾਂ ਪਿਓ ਦਾ, ਬਾਕੀ ਦੁਨੀਆ ਖਸਮਾਂ ਨੂੰ ਖਾਣੀ। ਤੂੰ ਬਣ ਅੱਖ ਦਾ ਤਾਰਾ ਆਪਣੇ ਮਾਂ ਪਿਓ ਦਾ, ਤੇ ਕਰ ਇੱਜ਼ਤ ਫਿਰ ਮੰਨ ਹਰ ਗੱਲ ਆਪਣੇ ਮਾਂ ਪਿਓ ਦੀ। ਮੇਰੀ ਜ਼ਿੰਦਗੀ ਰਾਜਕੁਮਾਰਾਂ ਵਰਗੀ, ਰਾਜਕੁਮਾਰਾਂ ਵਰਗੇ ਮੇਰੇ ਸ਼ੌਂਕ। ਮੇਰੀ ਜ਼ਿੰਦਗੀ ਐਸ਼ ਮਸਤੀ ਵਰਗੀ, ਐਸ਼ ਮਸਤੀ ਕਰਵਾਉਂਦੇ ਮੇਰੇ ਮਾਂ ਪਿਓ। ਮੇਰੀ ਜ਼ਿੰਦਗੀ ਐਸ਼ ਮਸਤੀ ਵਰਗੀ, ਐਸ਼ ਮਸਤੀ ਕਰਵਾਉਂਦੇ ਮੇਰੇ ਮਾਂ ਪਿਓ। ਐਸ਼ ਮਸਤੀ ਕਰਵਾਉਂਦੇ ਮੇਰੇ ਮਾਂ ਪਿਓ।